ਜਿਹੜੀ ਕੌਂਸਲ ਆ, ਕੌਂਸਲ ਇੱਕ ਸਿਆਸਤ ਨੂੰ ਤਾਕਤ ਦਿੰਦੀ ਆ। ਪਿਛਲੇ ਸਮੇਂ ਦੌਰਾਨ ਜਦੋਂ ਅਸੀਂ ਪਿਛਲੀ ਵਾਰ ਵੀ MC ਸੀਗੇ, ਫਿਰ ਦਰਸ਼ਨ ਲਾਲ MLA ਸੀਗਾ, ਅਸੀਂ ਉਦੋਂ ਕੋਸ਼ਿਸ਼ ਕੀਤੀ, ਕਈ ਵਾਰ ਤਾਂ ਹੁੰਦਾ ਹੀ, ਅਕਸਰ ਹੁੰਦਾ, ਜਿੱਦਾਂ ਅਸੀਂ ਵੀ ਹੁਣ ਚਾਰ ਪੰਜ ਤੁਰੇ ਫਿਰਦੇ ਆ, ਤੇ ਕੋਈ ਨਾ ਕੋਈ ਪਾਸੇ ਹੁੰਦਾ ਆ, ਕਈ ਕਾਰਨ ਹੁੰਦੇ ਆ, ਪਰ MC ਸਾਰੇ ਹੁੰਦੇ ਆ। MLA ਸਾਹਿਬ ਜਿਹੜੇ ਆ, ਉਹਨਾਂ ਦਾ ਫਰਜ਼ ਹੁੰਦਾ ਆ ਕਿ ਮੈਂ ਜਿੰਨੇ ਵੀ MC ਆ, ਉਹਨਾਂ ਸਾਰਿਆਂ ਨੂੰ ਕੰਮ ਦੇਣਾ, ਕਿਸੇ ਦੇ ਵਾਰਡ ਦਾ ਕੰਮ ਰੁਕੇ ਨਾ। ਆਉਣ ਵਾਲੇ ਸਮੇਂ 'ਚ ਫਿਰ ਉਹਨਾਂ ਨੂੰ ਫਾਇਦਾ ਹੁੰਦਾ। ਜਦੋਂ ਕਿਉਂ ਪ੍ਰਧਾਨ ਤਾਂ ਵਿਚਾਰਾ ਸਾਡਾ, ਉਹਨੂੰ ਪਤਾ ਕੁਛ ਨਹੀਂ, ਸ਼ਰੀਫ ਬੰਦਾ, ਉਹਨੂੰ ਨਹੀਂ ਪਤਾ, ਕੰਮਾਂ ਦਾ ਨਹੀਂ ਪਤਾ, ਵਪਾਰ ਤਾਂ ਕਰਦਾ ਆ, ਉਹਨੂੰ ਵੀ ਸਿੱਖਣਾ ਅਜੇ। ਜੇ ਜੋ ਵੀ ਕੌਂਸਲ 'ਚ ਹੋਣਾ ਆ, ਉਹ ਤੁਹਾਡੇ ਹਿੱਤ 'ਚ ਜਾਣਾ, ਚੰਗਾ ਹੋ ਜਾਏ, ਮਾੜਾ ਹੋ ਜਾਏ। ਮੈਂ ਤਾਂ ਕਹਿ ਰਿਹਾ ਕਿ ਅਸੀਂ ਵੀ ਹੱਥ ਖੜ੍ਹਾ ਕਰਕੇ ਵੋਟ ਪਾਈ ਹੈ। ਇਸ ਵੋਟ ਦਾ ਫਾਇਦਾ MLA ਸੰਤੋਸ਼ ਜੀ ਨੂੰ ਹੋਣਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਾਅਦਾ ਕਰਦੇ ਹਾਂ, ਸਾਰੀ ਸੰਗਤ ਬੈਠੀ ਸ਼ਹਿਰ ਦੀ, ਇਹ ਜਿੰਨੇ ਵੀ ਵਾਰਡ ਹੈਗੇ ਆ, ਜਿਸ ਵਾਰਡ 'ਚ ਕੰਮ ਹੋਣ ਦੀ ਜ਼ਰੂਰਤ ਹੈਗੀ ਆ, ਮੇਰਾ ਨਹੀਂ ਵਾਰਡ ਹੈਗਾ, ਕੋਈ ਹੋਰ ਵਾਰਡ ਹੈਗਾ ਆ, ਜਿੱਥੇ ਕੰਮ ਹੋਣਾ ਉੱਥੇ ਕੰਮ ਹੋਣਾ ਚਾਹੀਦਾ ਆ। ਜਿਸ ਵਾਰਡ ਦਾ ਕੰਮ ਰਹਿੰਦਾ, ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਆ। ਜਿਹੜੇ ਦੂਜੇ ਵਾਰਡ ਵੀ ਆ, ਕੋਈ ਨਾਲ ਹੈ ਕਿ ਨਹੀਂ ਹੈ, ਪਰ ਅੱਜ ਆਪਾਂ ਸਾਰੇ ਨਾਲ ਆ। ਬਾਕੀ ਲਾਡੀ ਜੀ ਨੂੰ ਬੇਨਤੀ ਕਰੀ, ਲਾਡੀ ਜੀ, ਤੁਸੀਂ ਸਾਡੇ ਪ੍ਰਧਾਨ ਆ, MLA ਸਾਹਿਬ ਸਾਡੇ MLA ਆ, ਚਲੋ ਸਭ ਬੈਠੇ ਆ। ਕੋ ਜੇ ਸ਼ਹਿਰ ਦੇ ਵਿੱਚ ਪ੍ਰਧਾਨ ਜੀ ਤੇ MLA ਸਾਹਿਬ ਸਾਰੇ ਸ਼ਹਿਰ ਦਾ ਕੰਮ ਕਰਨਗੇ, ਕੋਈ ਪੱਖਪਾਤ ਨਹੀਂ ਕਰਨਗੇ, ਲੋਕ ਸਾਰੇ ਸ਼ਾਬਾਸ਼ ਦੇਣਗੇ ਵੀ MLA ਸਾਹਿਬ ਵੀ ਬਹੁਤ ਚੰਗੇ ਆ ਤੇ ਪ੍ਰਧਾਨ ਜੀ ਬਹੁਤ ਚੰਗੇ ਆ, ਫਰਕ ਨਹੀਂ ਕਰ ਰਹੇ। ਅਸੀਂ ਵਾਅਦਾ ਕਰਦੇ ਹਾਂ, ਸਾਨੂੰ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ ਹੈ। ਜਿਹਨੇ ਸਾਡੇ ਕੰਮ ਕਰਨੇ ਆ, ਜਿਹਨੇ ਸਾਡੀ ਗੱਲ ਸੁਣਨੀ ਆ, ਆਪਾਂ ਉਹਨਾਂ ਖੜਨਾ ਆ। ਹੁਣ ਇਹ ਦੇਖਣਾ ਆ ਸਰਕਾਰ ਨੇ, ਇਹ ਦੇਖਣਾ ਪ੍ਰਧਾਨ ਜੀ ਨੇ ਤੇ ਭਾਈ ਨਾਲ ਖੜੇ ਕਰਨਾ ਨਹੀਂ, ਤੁਹਾਡੀ ਮਰਜ਼ੀ ਆ। ਅਸੀਂ ਤਨੋਂ ਤੇ ਦਿਲੋਂ ਵਿਸ਼ਵਾਸ ਦਿਵਾਉਂਦੇ ਆ। ਦਰਸ਼ਨ ਵੇਲੇ ਸਾਡੇ ਕੰਮ ਹੋਏ, ਅਸੀਂ ਡਟ ਕੇ ਖੜ ਗਏ। MLA ਸਾਹਿਬ ਬੈਠੇ ਆ, ਵਿਸ਼ਵਾਸ ਦਿਵਾਉਂਦੇ ਆ, ਸਰਦਾਰ ਸਿੰਘ ਜੀ, ਅਸੀਂ ਡਟ ਕੇ ਨਾਲ ਖੜਾਂਗੇ ਇਸ ਆਸ ਦੇ ਨਾਲ ਕਿ ਸਾਨੂੰ ਜਿੱਦਾਂ ਪਿਆਰ ਬਾਕੀਆਂ ਨਾਲ ਕਰਨਗੇ, ਸਾਡਾ ਵੀ ਇੰਨਾ ਪਿਆਰ ਕਰਨਗੇ। ਇੰਨਾ ਕਹਿੰਦਾ ਹੋਇਆ ਮੈਂ ਰਾਣਾ ਰਾਏ ਸਿੰਘ ਹੋਣਾਂ ਨੂੰ, ਲਾਡੀ ਜੀ ਨੂੰ, MLA ਸਾਹਿਬ ਨੂੰ, ਸਲਾਮ ਜੀ ਨੂੰ, ਸਾਰੇ ਸ਼ਹਿਰ ਨੂੰ ਤਾਜਪੋਸ਼ੀ ਮੌਕੇ ਮੈਂ ਵਧਾਈ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਮੇਰੇ ਵੀਰ ਨੂੰ, ਸੁਸ਼ੀਲ ਕੌਸ਼ਲ ਨੂੰ, ਰਾਣਾ ਜੀ ਨੂੰ ਇਹ ਤੋਂ ਵੀ ਬਹੁਤ ਤਰੱਕੀ ਬਖਸ਼ੇ ਤੇ MLA ਸਾਹਿਬ ਨੂੰ ਸਾਡੀ ਮਦਦ, ਸਾਡੇ ਨਾਲ ਖੜਨ ਤੇ ਉਹ ਤਰੱਕੀ ਬਖਸ਼ਣ। ਮੈਂ ਉਮੀਦ ਕਰਦਾ ਕਿ ਹੁਣ ਵੀ MLA ਆ, ਅਗਲੀ ਵਾਰ MLA ਬਣ ਕੇ ਫੇਰ ਆਉਣ, ਅਸੀਂ ਨਾਲ ਖੜਾਂਗੇ। ਜੈ ਜਨਤਾ, ਜੈ ਸ਼੍ਰੀ ਜਿੱਤ ਲੋਕਾਂ।